Ferozepur ਵਿੱਚ ਇੱਕ ਹੌਲਦਾਰ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਹੌਲਦਾਰ ਕ੍ਰਿਸ਼ਨ ਲਾਲ ਸਾਬਕਾ ਬੀਜੇਪੀ ਪ੍ਰਧਾਨ ਕਮਲ ਸ਼ਰਮਾ ਦੇ ਗੰਨਮੈਨ ਵਜੋਂ ਤੈਨਾਤ ਸੀ। ਛਾਤੀ 'ਚ ਲੱਗੀਆਂ ਗੋਲੀਆਂ ਦਾ ਹਵਾਲਾ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਕ੍ਰਿਸ਼ਨ ਲਾਲ ਦਾ ਕਤਲ ਕੀਤਾ ਗਿਆ ਹੈ ਤੇ ਪਰਿਵਾਰ ਮੁਲਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇਨਸਾਫ ਹੋਣਾ ਚਾਹੀਦਾ, ਕਿਉਂਕਿ ਜੇ ਐਵੇਂ ਪੰਜਾਬ ਪੁਲਿਸ ਦੇ ਜੇ ਮੁਲਾਜ਼ਮਾਂ ਨਾਲ ਹੀ ਐਵੇਂ ਹੋਣ ਲੱਗ ਪਿਆ ਤੇ ਦੂਜੇ ਲੋਕਾਂ ਦੀ, ਆਮ ਜਨਤਾ ਦਾ ਕੌਣ ਰਾਖੀ ਕਰੇਗਾ? ਡਿਊਟੀ ਦੇ ਦੌਰਾਨ ਉੱਥੋਂ ਆਏ ਨੇ ਜ਼ਖਮੀ ਹਾਲਤ ਦੇ ਵਿੱਚ ਤੇ ਇੱਥੇ ਆ ਕੇ ਲੇਟ ਗਏ ਘਰੇ।
ਮੈਂ ਆ ਕੇ ਅੰਦਰੋਂ ਵੇਖਿਆ ਏ, ਮੈਂ ਵੇਖਿਆ ਇੱਥੇ ਪਏ ਹੋਏ ਨੇ। ਪਿਆਂ ਨੂੰ ਦੇਖਿਆ ਮੈਂ ਮੈਂ ਆਖਿਆ ਚੱਲ ਸੌਂ ਗਏ ਨੇ। ਮੈਂ ਇੰਝ ਨਾਲ ਮੰਜੇ ਤੇ ਬਹਿ ਗਈ ਆ। ਮੈਂ ਕੱਲ ਮੈਂ ਮੈਂ ਕਿਹਾ ਰਾਹੁਲ ਦੇ ਡੈਡੀ, ਰਾਹੁਲ ਦੇ ਡੈਡੀ ਬੋਲਦੇ ਨਹੀਂ, ਉਹ ਬੋਲਦੇ ਨਹੀਂ ਪਏ। ਮੰਜੇ ਕਰਕੇ ਵਰਦੀ, ਮੈਂ ਕਿਹਾ ਵਰਦੀ ਵੀ ਨਹੀਂ ਨੇ ਲਾਈ, ਵਰਦੀ ਵਰਦੀ ਉਹਨਾਂ ਦੇ ਲੱਗਾ ਹੋਇਆ, ਉਹ ਖੂਨ ਲੱਗਾ ਹੋਇਆ ਏ। ਕਮਲ ਸ਼ਰਮੇ ਨਾਲ ਸੀ, ਡਿਊਟੀ ਤੇ ਸੀ।
ਪੁਲਿਸ ਇਸ ਮੌਤ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ। ਪੁਲਿਸ ਮੁਤਾਬਕ ਹਾਲੇ ਕਹਿਣਾ ਮੁਸ਼ਕਿਲ ਹੈ ਕਿ ਇਹ ਕਤਲ ਹੈ ਜਾਂ ਫਿਰ ਖੁਦਕੁਸ਼ੀ। ਜਾਂਚ ਦੇ ਬਾਅਦ ਹੀ ਅਸਲ ਤਸਵੀਰ ਸਾਹਮਣੇ ਆ ਸਕੇਗੀ।
ਸਾਡੇ ਮਹਿਕਮੇ ਦੇ ਮਹਿਕਮਾ ਪੁਲਿਸ ਦੇ ਵਿੱਚ ਕ੍ਰਿਸ਼ਨ ਕੁਮਾਰ ਹੌਲਦਾਰ ਸੀਗੇ, ਜਿਨ੍ਹਾਂ ਦੀ ਭੇਦਭਰੀ ਹਾਲਤ ਦੇ ਵਿੱਚ ਘਰ ਦੇ ਵਿੱਚ ਹੀ ਮੌਤ ਹੋਈ ਹੈ, ਜੋ ਡੂੰਘਾਈ ਵਿੱਚ ਤਫਤੀਸ਼ ਕਰਕੇ ਸੱਚਾਈ ਸਾਹਮਣੇ ਲਿਆਂਦੀ ਜਾਊਗੀ। ਤਫਤੀਸ਼ ਦੇ ਵਿੱਚ ਸਹੀ ਤੱਥ ਸਾਹਮਣੇ ਲਿਆਂਦੇ ਜਾਣਗੇ।
ਸੂਬੇ ਵਿੱਚ ਲਗਾਤਾਰ ਹੋ ਰਹੀਆਂ ਅਜਿਹੀਆਂ ਵਾਰਦਾਤਾਂ ਨੇ ਸ਼ਹਿਰ ਦੀ ਕਾਨੂੰਨ ਵਿਵਸਥਾ ਤੇ ਸਵਾਲ ਤਾਂ ਚੁੱਕੇ ਹੀ ਨੇ, ਪਰ ਇਸ ਹਾਦਸੇ ਦੇ ਬਾਅਦ ਇਹ ਕਹਿਣਾ ਸ਼ਾਇਦ ਗਲਤ ਨਹੀਂ ਹੋਵੇਗਾ ਕਿ ਹੁਣ ਸੂਬੇ ਵਿੱਚ ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਨੇ।